ਸਾਰੇ ਆਪਣਾ ਹੋਮਾ ਸਾਰੇ ਆਪਣੇ ਵਿਖਰੇਵੇਂ ਸਾਰੇ ਆਪਣੀ ਮਤਕੂਏ ਇੱਕ ਪਾਸੇ ਛੱਡ ਕੇ ਇੱਕ ਜਿਟੋ ਕੇ ਸਵਰਾਸਤ ਨੂੰ ਸਾਹਮਣੋ ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਅੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜਾਏ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ ਅੱਜ ਮੈਂ ਬੇਨਤੀ ਕਰੂੰਗਾ ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਬਹੁਤ ਵੱਡੇ ਸ਼ਖਸੀਤਾਂ ਨੇ 300 ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਥੋੜੇ-ਮੋਢਿਆਂ ਤੇ ਦਸੀ ਹੈ ਪਰਮੇਂਦਰ ਜੀ ਪਰ ਇੱਥੇ ਅੱਜ ਜਿਹੜੀਆਂ ਸ਼ਕਤੀਆਂ ਬੈਠੀਆਂ ਮੈਂ ਮਾਫੀ ਚਾਹੂੰਗਾ ਮੇਰੀ ਜਗ੍ਹਾ ਤਾਂ ਨਹੀਂ ਬਣਦੀ ਪਰ ਮੈਂ ਕਹੂੰਗਾ ਅੱਜ ਮਸਲਾ 300 ਸਾਹਿਬ ਦੀ ਅਸਲ ਜਿਹੜੀ ਵਿਰਾਸਤ ਜਿਹੜੇ ਉਹਨਾਂ ਦੀ ਸੋਚ ਸੀਗੀ ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ ਗੁਰੂਆਂ ਦਾ ਵਿਰਸਾ ਹੈ ਸਾਡਾ ਪੰਜਾਬ ਅੱਜ ਮਸਲਾ ਉਹ ਵੀ ਵਿਰਾਸਤ ਦਾ ਸਾਬ ਅੱਜ ਸਾਰੀ ਵਕ ਵਕਤ ਜਿਹੜੇ ਪੰਜਾਬ ਪੱਖੀ ਹੈ ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰੱਖ ਕਰਨ ਵਾਸਤੇ ਜਿਨ੍ਹਾਂ ਦੇ ਜਿੱਤ ਤੇ ਜਜ਼ਬਾ ਹੈ ਸਾਰੇ ਬੈਠੇ ਹੈ ਮੈਂ ਅਪੀਲ ਕਰੂੰਗਾ ਹੱਥ ਜੋੜ ਕੇ ਇੱਕ ਮਜ਼ਬੂਤ ਇੱਕ ਝੁੱਟ ਪੰਥਕ ਪਾਰਟੀ ਪੰਜਾਬ ਤੇ ਕੌਮ ਦੀ ਲੋੜ ਨਹੀਂ ਥੱਲੇ ਪੰਥ ਦੀ ਲੋੜ ਨਹੀਂ ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ ਤੇ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਆਪਣਾ ਹੋਮਾ ਸਾਰੇ ਆਪਣੇ ਵਿਖਰੇਵੇਂ ਸਾਰੇ ਆਪਣੇ ਮਤਭੂ ਇਹ ਦੇ ਇੱਕ ਪਾਸੇ ਛੱਡ ਕੇ ਇੱਕ ਜਿਟੋ ਕੇ ਸੁਗਰਾਸਤ ਨੂੰ ਸਾਹਮਣ ਲੋ ਨਹੀਂ ਮੈਂ ਸਮਝਾ ਚਾਵਾਂਗਾ ਸਾਹਿਬ ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ ਮੈਂ ਨਹੀਂ ਸ਼ਬਦਾਂ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅਗੇ ਅਰਦਾਸ ਕਰਦਾ ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਏ ਹਨ ਉਹਨਾਂ ਨੂੰ ਆਪਣਾ ਚਰਨਾਚੇ ਟੀਨਸਾ ਸਾਹਿਬ ਨੂੰ ਜਗ੍ਹਾ ਬਖਸ਼ੇ